ਅੱਧੀ ਖੁਸ਼ੀ ਕਿਹੜੀ ਗੱਲ ਹੈ ਲੋਕਾਂ ਦੀ ਜਿੱਤ ਮੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ ਮੈਂ ਸਾਰਾ ਜਿਹੜਾ ਸਿਹਰਾ ਵਾ ਜਾ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ ਇਹ ਉਹਨਾਂ ਦੀ ਜੇਤਾ ਗੁਰਦੀਪ ਸਿੰਘ ਜੀ ਦਾ ਵਧੀਜਾ ਜਿਹੜਾ ਗੜ ਮਨੇ ਜਾਂਦਾ ਪਰਿਵਾਰਵਾਦ ਜਿਹੜਾ ਗੜ ਮਨੇ ਜਾਂਦਾ ਸੋਰਤਾ ਦੇ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਿਹਾ ਉਹ ਛੋੜ ਫਿਰ ਪੂਰੀ ਜੀ ਮੁੱਛ ਪੂਰੀ ਪਹਿਲਾਂ ਵੀ ਤੇ ਹੁਣ ਵੀ ਮੁੱਛ ਤੇਰੇ ਤੇ ਲੋਕਾਂ ਦਾ ਰਿੰਦਾਵਾ ਸਾਹਿਬ ਬਿਲਕੁਲ ਤੇਰੇ ਹੀ ਡੇਰਾ ਪਪਾ ਦਾ ਰਿੰਦਾਵਾ ਸਾਹਿਬ ਰਿੰਦਾਵਾ ਸਾਹਿਬ ਜਿਹੜਾ ਜਿਹੜਾ ਕਰਾ 50 ਸਾਲਾਂ ਬਾਅਦ ਡੇਰਾ ਪਪਾ ਨਾਨਕ ਲੋਕਾਂ ਟਾਇਆ ਰਿੰਦਾਵਾ ਸਾਹਿਬ ਪਾੜਿਆ ਨੇ ਥਾਪੀ ਮਾਰੀ ਤੇ ਗੱਡੀ ਤੇ ਚੜਕੇ ਪਈ ਥਾਪੀ ਮਾਰਦੇ ਹੋ ਮਾਰੀ ਗੱਡੀ ਗਦਾ ਮਾਰੀ ਆ ਜੈਕਸਟਰ ਦਾ ਬੜਾ ਰੋਗ ਚੱਲਦਾ ਹੈ ਜਿਹੜਾ ਰੋਪ ਲਾਉਂਦਾ ਉਹਨੂੰ ਪਛੋਣ ਸਾਰ ਉਹ ਮਕਾਰਨ ਸਾਰੀ ਉਹਦਾ ਕੀ ਲੱਗਦਾ ਹੈ ਇਹਦੇ ਭਾਈ ਇੱਧਰ ਦੇਖੋ ਇੱਧਰ ਭਾਈ ਇੱਧਰ ਦੇਖੋ ਇੱਧਰ ਲੱਗਦਾ ਮੈਨੂੰ ਬਾਰ ਬਾਰ ਕਿਉਂ ਪੁੱਛਦੇ ਹੋ ਮੇਰੇ ਦਾ ਭਾਈ ਸਾਹਿਬ ਕੇ ਨਾ ਕੋਈ ਸੰਬੰਧ ਨਹੀਂ ਗਏ ਮੈਂ ਤਾਂ ਕਾਮਰਕਰਾਂ ਇਹ ਇਲਜ਼ਾਮਾਂ ਤਾਂ ਕੀ ਆ ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ ਜੇ ਮੈਂ ਦੱਸਾਂਗਾ ਤੁਹਾਨੂੰ ਮੈਂ 27 ਜਗ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਮੈਂ ਇਹਨੇ ਜੋਗਾ ਨਹੀਂ ਮੈਨੂੰ ਜੋ ਪਰਮਾਤਮਾ ਹੁਕਮ ਕਰੇਗਾ ਵੇਖੋ ਕਾਂਗਰਸ ਨੇ ਟਿਕਟ ਦਿੱਤੀ ਪਹਿਲੇ ਦੱਸੇ ਕੰਮ ਕਰੇ ਰਾਨਗੇ ਸ੍ਰੀ ਸਰਦਾਰ ਭਗਵੰਤ ਜੀ ਮਾਂ ਨੇ ਟਿਕਟ ਦਿੱਤੀ ਸਾਡੀ ਪਾਰਟੀ ਦੇ ਸਪੀਕਰ ਜੀ ਡਾਕਟਰ ਸੰਦੀਪ ਪਾੜਕ ਨੇ ਉਹਨਾਂ ਮੈਨੂੰ ਇਹਨੇ ਜੋਗ ਸਮਝਾ ਮੈਨੂੰ ਟਿਕਟ ਦਿੱਤੀ ਉਹਨਾਂ ਦੇ ਜਲੇ ਚੁੱਕੇ ਉਹਨਾਂ ਪਾਰਟੀ ਦੇ ਕਰਕੇ ਮਾਝੀ ਤੇ ਪੁੱਜਿਆ ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਆਈ ਰਾ ਕਮਣ ਕੀ ਆ ਜੀ ਰੰਧਾਵਾ ਸਾਹਿਬ ਰੰਧਾਵਾ ਸਾਹਿਬ ਤੋਂ ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖੜਾ ਕੇ ਛੱਡਾਂਗਾ ਲੜਾਈ ਤੇ ਜਲਾਲ ਬੰਦੇ ਨੇ ਵਿਜੋਗਤਨ ਪਾਇਆ ਉਹਦਾ ਬਹੁਤ ਰੰਧਾਵਾ ਵਰਕਰ ਕਹਿੰਦੇ ਨੇ ਬਾਹਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਢੀ ਵੀ ਅੱਜ ਖੜੀ ਯੇ ਮੇਯਾਰ ਕਬਲਾ ਜੀ ਤਾਂ ਕਰਤਾਰ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਆ ਜਾ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੋਛਾ ਦਾ ਫਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਮੋਛਾ ਤੇ ਮੋਛਾ ਦਾ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਰਹਿੰਦਾ ਰਹਦਾ ਕਿਹੜੇ ਫੈਕਟਰ ਚੱਲੇ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਗੈਰ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਉਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਜੱਦਾ ਬਹੁਤ سارے ਤੁਹਾਡੇ ਤੋਂ ਤਾਂ ਵੀ ਕਿਸੇ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੀ ਕਹਿਆ ਜਾ ਰਿਹਾ ਜਿਹੜਾ ਉਹਨਾਂ ਤਾਜ਼ੇ ਲੋਕਾਂ ਨੇ ਵੇਖਿਆ ਸਾਡੇ ਲੋਕ ਹਨ ਅੰਮ੍ਰਿਤਸਰ ਤੋਂ ਲੋਕ ਹੈ ਮੇਰਾ ਪਰਿਵਾਰ ਸੀਦਾ ਦਾ ਪਰਿਵਾਰ ਹੈ ਮੇਰੇ ਘਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ ਚਾਹ ਉਹਨਾਂ ਸੀ ਦਿੱਤੀ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲ ਦੇ ਚਾਚਾ ਜੀ ਨਾਲ ਚਾਚਾ ਜੀ ਤੋਂ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਹੈ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਬੋਟ ਪਾਈ ਸੀ ਅੱਜ ਉਹਨਾਂ ਨੇ ਘਰ ਭੰਗੜੇ ਦੇਖਣ ਵਾਲੇ ਆ ਤੇ ਕਿਰਪਾ ਸਤਿਗੁਰ ਦੀ ਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀ ਚੰਦਰ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਰਕਾਮ ਵਰਕਰ ਲੜਾਈ ਲੜੰਦਿਆ ਜੀ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋਈ ਛੋਟੀ ਗੱਲ ਨਹੀਂ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦੇ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਨਹੀਂ জানা ਚਾਹਤ ਸਦਾ ਉਹ ਇਹ ਮੰਨਦੇ ਹੋ ਜੇ ਇਹਦਾ ਕਿਹੜਾ ਫੈਕਟਰ ਗਣ ਤੋੜਤਾ ਦੀ ਕਾਂਗਰਸ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚ ਮੈਂ ਸ਼ੁਰੂ ਤੋਂ ਕਹਿੰਦਾ ਰਿਆਂ ਇਸ ਪਰਿਵਾਰਵਾਦ ਨੂੰ ਖਤਮ ਕਰੋ ਇਸ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਬਹੁਤ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰੇ ਆਪਣੇ ਵੋਟਰਾਂ ਸਵਾਰਨਾ ਬੇਨਤੀ ਕਰਦਾ ਕੋਈ ਹੱਲਾਕੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਕਹਿੰਦਾ ਜੱਗੂ ਫੈਕਟਰ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ। ਜਦੋਂ ਜੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਆਈਆਂ ਉਦੋਂ ਜੱਗੂ ਫੈਕਟਰ ਕਿੱਥੇ ਸੀਗਾ? ਅਕਾਲੀ ਦਲ ਵੱਲੋਂ ਵੀ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ। ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਬਿਕਰਮਜੀਤ ਸਿੰਘ ਨੇ ਵਿਧਾਨ ਸਭਾ ਸੈਸ਼ਨ 'ਚ ਵੋਟ ਪਾਉਂਕੀ ਦੀ ਫੋਟੋ ਸੀਗੀ। 2022 ਦੀ। ਸਾਡੀ ਨਾਲ ਜਿਹੜੇ ਨਾਲ ਫੋਟੋ। ਇਹਦੇ ਨਾਲ ਬਾਤ ਹੋਇਆ ਸੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਕੇਜਰੀਵ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਹੈ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਾਈ ਲੰਡਾ ਵਾ ਸਾਹਿਬ ਤੇਰੀ ਇਕ ਵਾਲੀ ਨਾਲ